ਸਰਕਾਰ ਸਾਥੀ ਆਏ ਨੇ ਇਲੈਕਟ੍ਰੋਨਿਕ ਮੀਡੀਆ ਵਾਲੇ ਪ੍ਰਿੰਟ ਮੀਡੀਆ ਵਾਲੇ ਸੋਸ਼ਲ ਮੀਡੀਆ ਵਾਲੇ ਜੀ ਆਏ ਨੂੰ ਤੁਸੀਂ ਇੱਕ ਵਾਰ ਫੇਰ ਅ ਅਨਾਜ ਭਵਨ ਦੇ ਵਿੜੇ ਚ ਆਇਓ ਸੋ ਬੇਸਿਕਲੀ ਤਾਂ ਪੰਜਾਬ ਦੇ ਅੰਦਰ ਜਿਹੜਾ ਵੀਟ ਦੀ ਪਰਚੋਰਮੈਂਟ ਦਾ ਸੀਜ਼ਨ ਹੈ ਉਹ 1 April ਤੋਂ ਸ਼ੁਰੂ ਹੈ ਔਰ ਡੇ ਬਾਈ ਡੇ ਕਣਕ ਦੀ ਖਰੀਦ ਦਾ ਜਿਹੜਾ ਸੀਜ਼ਨ ਹੈ ਉਹ ਪੀਕ ਤੇ ਜਾ ਰਿਹਾ ਹੈ ਸੋ ਜਿਹੜੀਆਂ ਉਮੀਦਾਂ ਨੇ ਜਿਹੜੀਆਂ ਫੀਡਬੈਕ ਨੇ ਸੁਣੇ ਪੰਜਾਬ ਦੇ ਵਿੱਚੋਂ ਕਿ ਇਸ ਵਾਰ ਬੰਪਰ ਫਸਲ ਜਿਹੜੀ ਪੰਜਾਬ ਦੇ ਵਿੱਚ ਮੰਡੀਆਂ 'ਚ ਆ ਰਹੀ ਆ ਦਾਣਾ ਬਹੁਤ ਸਾਫ਼ ਸੁਥਰਾ ਸੋ ਇਹ ਜਿਹੜੀ ਬੰਪਰ ਫਸਲ ਆ ਇਹ ਸਾਡੀਆਂ ਉਮੀਦਾਂ ਨਾਲੋਂ ਜ਼ਿਆਦਾ ਆਵੇ ਇਹ ਸਾਡੀਆਂ ਖੁਸ਼ੀਆਂ ਤੇ ਹੈ ਹੀ ਨਹੀਂ ਪਰ ਇਹਦਾ ਜਿੱਥੇ ਪੰਜਾਬ ਦੇ ਕਿਸਾਨ ਨੂੰ ਆਰਥਿਕ ਲਾਭ ਮਿਲੇਗਾ ਉਹਦੇ ਨਾਲ ਦੇ ਨਾਲ ਦੇਸ਼ ਦੇ ਅਰੰਭਾਰ ਦੇ ਵਿੱਚ ਵੀ ਜਿਹੜਾ ਐਕਸਟਰਾ ਵਾਦਾ ਹੋਣਾ ਸੋ ਇਹ ਵੀ ਇੱਕ ਬੜੀ ਅੱਛੀ ਫੀਡਬੈਕ ਪੰਜਾਬ ਚੋਂ ਆ ਰਹੀ ਹੈ ਸੋ ਮੋٹے ਤੌਰ ਤੇ ਪੰਜਾਬ ਦੇ ਅੰਦਰ ਜਿਹੜਾ ਪੈਡੀ ਔਰ ਵੀਟ ਦਾ ਸੀਜ਼ਨ ਹੁੰਦਾ ਹੈ ਬੜਾ ਬਿਗੇਸਟ ਮੂਵਮੈਂਟ ਪੰਜਾਬ ਚ ਹੁੰਦੀ ਹੈ ਸੋ ਇਸ ਸੀਜ਼ਨ ਦੇ ਦੌਰਾਨ ਇਸ ਵਾਰ ਜਿਹੜਾ ਸਾਨੂੰ ਕੇਂਦਰੀ ਪੂਲ ਦੇ ਵੱਲੋਂ ਟਾਰਗੇਟ ਮਿਲਿਆ ਉਹ 100 124 ਲੱਖ ਐਮਪੀ ਦਾ ਮਿਲਿਆ ਸੋ ਉਦਲੀ ਜਿਹੜੀ ਸੀਸੀਐਲ ਆ ਆਰਬੀਆਈ ਵੱਲੋਂ ਸਾਨੂੰ 28894 ਕਰੋੜ ਰੁਪਈਆ ਉਹ ਵੀ ਆ ਚੁੱਕਿਆ ਸੋ 1864 28894 ਕਰੋੜ ਰੁਪਈਆ ਜਿਹੜਾ ਸੀਸੀਐਲ ਦੇ ਰੂਪ ਚ ਸਾਨੂੰ ਮਿਲ ਚੁੱਕੇ ਆਰਬੀਆਈ ਵੱਲੋਂ ਸੋ ਪੰਜਾਬ ਦੀ ਮੰਡੀਆਂ ਦੇ ਵਿੱਚ ਅੰਦਾਜ਼ਨ 8 ਲੱਖ ਦੇ ਕਰੀਬ ਕਿਸਾਨ ਜਿਹੜਾ ਉਹ ਆਪਣੀ ਫਸਲ ਲੈ ਕੇ ਆਊਗਾ ਸੋ ਉਹਦੇ ਲਈ ਅਸੀਂ 1864 1864 ਜਿਹੜੇ ਖਰੀਦ ਕੇਂਦਰ ਨੇ ਬਾਵ ਮੰਡੀਆਂ ਨੇ ਉਹ ਬਣਾਈਆਂ ਨੇ ਸੋ ਇਸ ਤੋਂ ਇਲਾਵਾ 800 ਦੇ ਕਰੀਬ ਸਾਡੇ ਕੋਲ ਆਰਜੀ ਮੰਡੀਆਂ ਦਾ ਪ੍ਰਬੰਧ ਅਸੀਂ ਕੀਤਾ ਕਿ ਲੋੜ ਪੈ ਜਾਵੇ ਤਾਂ ਉਹ ਵੀ ਵਰਕਿੰਗ ਚ ਲਾ ਕੇ ਆਪਾਉਣੀਆਂ ਨੇ ਸੋ ਮੋٹے ਤੌਰ ਤੇ ਜਿਹੜਾ 2425 ਰੁਪਏ ਐ ਐਮਐਸਪੀ ਆ ਉਹਦੇ ਉੱਤੇ 24 ਘੰਟਿਆਂ ਦੇ ਵਿੱਚ ਵਿੱਚ ਪੰਜਾਬ ਦੇ ਕਿਸਾਨ ਦੀ ਖਰੀਦੀ ਹੋਈ ਫਸਲ ਨੂੰ ਅਸੀਂ ਆ ਮਾਨਜਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬੜਾ ਸਪਸ਼ਟ ਦੇਸ ਹੈ ਕਿ 24 ਘੰਟਿਆਂ ਦੇ ਵਿੱਚ ਵਿੱਚ ਪੇਮੈਂਟ ਪਾਈ ਜਾਵੇ ਸੋ ਲਗਾਤਾਰ ਪ੍ਰਬੰਧ ਜਿਹੜੇ ਪੰਜਾਬ 'ਚ ਕੀਤੇ ਆ ਉਹਦੇ ਲਈ ਗਰਾਸ ਰੂਟ ਤੱਕ ਉਹਦੀ ਫੀਡਬੈਕ ਲੈਣ ਦੇ ਲਈ ਅਸੀਂ ਮੰਡੀਆਂ 'ਤੇ ਜਾ ਰਹੇ ਆ ਅੱਜ ਵੀ ਮੈਂ ਦੋ ਡਿਸਟ੍ਰਿਕਟ ਦੇ ਅੰਦਰ ਦੋ ਥਾਵਾਂ 'ਤੇ ਗਿਆ ਸੋ ਇਹ ਸਾਡੀ ਜਿਹੜੀ ਪ੍ਰੋਕਿਊਰਮੈਂਟ ਹੁਣ ਤੱਕ ਪੰਜਾਬ ਦੀ ਮੰਡੀਆਂ ਦੇ ਵਿੱਚ 4 ਲੱਖ 16000 ਜਿਹੜੀ ਕਣਕ ਆ ਉਹਦੀ ਆਮਦ ਹੋਈ ਹੈ 4 ਲੱਖ 16000 ਐਮਟੀ ਸੋ ਚੰਗੀ ਗੱਲ ਇਹ ਹੈ ਕਿ ਅਸੀਂ 322000 ਐਮਟੀ ਉਹ ਖਰੀਦ ਚੁੱਕੇ ਆ ਔਰ 151 ਕਰੋੜ ਰੁਪਏ ਜਿਹੜੇ ਕਿਸਾਨ ਦੀ ਖਰੀਦੀ ਹੋਈ ਜਿੰਸ ਦੇ ਬਣਦੇ 151 ਕਰੋੜ ਰੁਪਏ ਉਹਦੀ ਅਸੀਂ ادائیگی ਵੀ ਕਿਸਾਨ ਨੂੰ ਜਿਹੜੀ 24 ਘੰਟੇ ਦੇ ਵਿੱਚ ਵਿੱਚ ਕਰ ਚੁੱਕੇ ਆ ਇਹ ਜਿਹੜਾ ਅੱਜ ਤੱਕ ਦਾ ਜਿਹੜਾ ਮਤਲਬ ਸਾਡਾ ਪ੍ਰੋਕਿਊਰਮੈਂਟ ਦਾ ਸਫ਼ਰ ਹੈ ਸੋ ਅੱਜ ਜਿਹੜੀ ਵਿਸ਼ੇਸ਼ ਗੱਲ ਦੇ ਲਈ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਵੈਸੇ ਤਾਂ ਮਾਨ ਸਾਹਿਬ ਦੀ ਸਰਕਾਰ ਜਿਹੜੀਆਂ ਫੈਕਲਟੀਜ਼ ਸਾਡੀਆਂ ਪ੍ਰੋਕਿਊਰਮੈਂਟ ਨਾਲ ਜੁੜੀਆਂ ਨੇ ਉਹ ਉਹਨਾਂ ਨੂੰ ਟਾਈਮ-ਟਾਈਮ ਦੇ ਉੱਤੇ ਅਸੀਂ ਕਈ ਨਿਯਾਮਤਾ ਦਿੰਦੇ ਰਹਨੇ ਆ ਉਹਨਾਂ ਦੇ ਮਸਲੇ ਹੱਲ ਕਰਦੇ ਰਹੀਦਾ ਚਾਹੇ ਉਹ ਸਾਡੇ ਡੀਪੂ ਹੋਲਡਰ ਹੋਣ ਚਾਹੇ ਸਾਡੇ ਆਰਟੀ ਹੋਣ ਚਾਹੇ ਸਾਡੇ ਕਿਸਾਨ ਹੋਣ ਜਾਂ ਮਜ਼ਦੂਰ ਹੋਣ ਤਾਂ ਜਿਹੜੇ ਵਕ ਵਕ ਥੱਲੇ ਡਿਮਾਂਡਾਂ ਜਿਹੜੀਆਂ ਵਕ ਵਕ ਤੇ ਰਾਵਲੋਂ ਆਉਂਦੀਆਂ ਨੇ ਉਹਦੇ ਉੱਤੇ ਖੁੱਲੇ ਮਨ ਦੇ ਨਾਲ ਮਾਨ ਸਾਹਿਬ ਸਦਾ ਹੀ ਉਹਨਾਂ ਦੀ ਪਰਭਾਈ ਵੀ ਕਰਦੇ ਆ ਉਹਨਾਂ ਦੇ ਨਾਲ ਵੀ ਖੜਦੇ ਆ ਸੋ ਅੱਜ ਇੱਕ ਰੋਸ਼ਨ ਫੈਸਲਾ ਜਿਹੜਾ ਮਤਲਬ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਜੀ ਦੀ ਗਵਾਈ ਚ ਲਿਆ ਗਿਆ ਉਹ ਇਹ ਆ ਕਿ ਜਿਹੜੇ ਮੰਡੀਆਂ ਦੇ ਅੰਦਰ ਮਜ਼ਦੂਰ ਨੇ ਲੋਡਿੰਗ ਵਾਲੇ ਜਿਨ੍ਹਾਂ ਨੇ ਉਹ ਬੋਰੀਆਂ ਕਣਕ ਦੀਆਂ ਚਾਕੇ ਆਪਣੇ ਪਿੰਡੇ ਤੇ ਆਪਣੇ ਸਿਰ ਦੇ ਉੱਤੇ ਜੜੀਆਂ ਨੇ ਉਹ ਟਰੱਕਾਂ 'ਚ ਲੱਦਣੀਆਂ ਹੁੰਦੀਆਂ ਆ ਤੇ ਇਹਨਾਂ ਦੀ ਬਾਰ ਬਾਰ ਡਿਮਾਂਡ ਆਉਂਦੀ ਰਹੀ ਕਿ ਸਾਡੇ ਰੇਟ ਰਿਵਾਈਜ਼ ਕਰੋ ਸੋ 1 ਸਾਲ ਪਹਿਲਾਂ ਜਦੋਂ ਕਣਕ ਦਾ ਸੀਜ਼ਨ ਸੀਗਾ ਸਾਡੇ ਪੰਜਾਬ ਦੇ ਅੰਦਰ ਤਾਂ ਉਸ ਵੇਲੇ ਇਹਨਾਂ ਦੀ 1 ਰੁਪਏ 80 ਪੈਸੇ ਪਰ ਬੋਰੀ ਇਹਨਾਂ ਨੂੰ ਜਿਹੜੀ ਮਿਲਦੀ ਸੀਗੀ 1 ਰੁਪਏ 80 ਪੈਸੇ ਪਰ ਬੋਰੀ ਸੋ ਜਦੋਂ ਪੈੜੀ ਦਾ ਸੀਜ਼ਨ ਆਇਆ ਪਿਛਲੇ ਸਾਲ ਜਿਹੜਾ ਲੰਘਿਆ ਸੀਜ਼ਨ ਆ ਉਹਦੇ ਅੰਦਰ ਅਸੀਂ 41 ਪੈਸੇ ਇਹਨਾਂ ਦਾ ਵਾਅਦਾ ਕੀਤਾ ਸੀਗਾ ਸੋ ਇਹ ਰੇਟ 1 ਰੁਪਏ 80 ਪੈਸੇ ਤੋਂ ਵੱਧ ਕੇ 2 ਰੁਪਏ 21 ਪੈਸੇ ਹੋਇਆ ਸੋ ਇਸ ਵਾਰ 2 ਰੁਪਏ 24 ਪੈਸੇ ਸੋ ਇਸ ਵਾਰ ਫੇਰ ਦੁਬਾਰਾ ਉਹਨਾਂ ਦੀ ਡਿਮਾਂਡ ਜਿਹੜੀ ਆਈ ਸੀ ਕਿ ਸਾਡਾ ਕਿਉਂਕਿ ਮਹਿੰਗਾਈ ਵਧੀ ਆ ਇਹੀ ਤਰ੍ਹਾਂ ਦੇ ਉਹਨਾਂ ਦੇ ਖਰਚੇ ਆ ਜੇ ਵੀ ਐਗਜ਼ਾਬਾ ਹੁੰਦਾ ਸੋ ਉਹਨਾਂ ਦੀ ਦੁਮਾਰ ਜਿਹੜੀ ਆ ਮੰਗ ਨੂੰ ਦੁਆਰਾ ਪ੍ਰਵਾਨ ਕਰਦੇ ਹੋਏ ਮਾਨ ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਉਹਦੇ ਅੰਦਰ ਫਿਰ ਦੁਆਰਾ 43 ਪੈਸੇ ਦਾ ਵਾਅਦਾ ਕੀਤਾ ਸੋ ਹੁਣ ਜਿਹੜਾ ਇਹਨਾਂ ਦਾ ਰੇਟ ਆ ਉਹ 2 ਰੁਪਏ 64 ਪੈਸੇ ਪਰ ਬੋਰੀ ਜਿਹੜਾ ਉਹਨੂੰ ਮਿਲਿਆ ਕਰੂਗਾ ਸੋ ਇਸ ਤਰ੍ਹਾਂ ਇੱਕ ਸਾਲ ਦੇ ਵਿੱਚ ਇਹ 84 ਪੈਸੇ ਪਰ ਬੋਰੀ ਜਿਹੜਾ ਇਹ ਵਾਅਦਾ ਕੀਤਾ ਗਿਆ ਸੋ ਲਗਭਗ 10 ਕਰੋੜ ਤੋਂ ਉੱਪਰ 10 ਕਰੋੜ ਰੁਪਏ ਤੋਂ ਉੱਪਰ ਜਿਹੜਾ ਉਹ ਮਜ਼ਦੂਰਾਂ ਨੂੰ ਇਸ ਗੱਲ ਦਾ ਮਤਲਬ ਜਿਹੜਾ ਉਹ ਲਾਭ ਹੋਣਾ ਸੋ ਲਗਾਤਾਰ ਕਿਉਂਕਿ ਪੰਜਾਬ ਦੇ ਅੰਦਰ ਜਿਹੜੀ ਅੰਦਾਜ਼ਨ ਹੈ 1,25,000 ਜੀ ਐਮਟੀ ਅੰਦਾਜ਼ੇ ਦੇ ਤੌਰ ਤੇ ਪੰਜਾਬ ਦੇ ਵਿੱਚ ਕਣ ਕੰਦੀ ਹੈ ਤਾਂ ਉਹਦਾ 25 ਕਰੋੜ ਬੋਰੀਆਂ ਬਣਦੀਆਂ ਨੇ ਸੋ 25 ਕਰੋੜ ਬੋਰੀਆਂ ਦਾ ਮਤਲਬ ਇਹ ਆ ਕਿ 10 ਕਰੋੜ ਤੋਂ ਉੱਪਰ ਦਾ ਲਾਭ ਜਿਹੜਾ ਉਹ ਪੰਜਾਬ ਦੇ ਮਜ਼ਦੂਰਾਂ ਨੂੰ ਜਿਹੜੇ ਮੰਡੀ ਦੇ ਮਜ਼ਦੂਰ ਨੇ ਜਿਹੜੇ ਢੁਾਈ ਦਾ ਕੰਮ ਕਰਦੇ ਆ ਤੁਸੀਂ ਦੇਖਦੇ ਹੋ ਵੀ ਉਹ ਗਰਮੀ ਸਰਦੀ ਦੇ ਅੰਦਰ ਵੱਡੀਆਂ ਉਮਰਾਂ ਦੇ ਵਿੱਚ ਵੀ ਬੜਾ ਕਠਿਨ ਕੰਮ ਕਰਦੇ ਆ ਸੋ ਲਗਾਤਾਰ ਪੰਜਾਬ ਦੇ ਅੰਦਰ ਮਜ਼ਦੂਰਾਂ ਦਾ ਸਵਾਲ ਹੋਵੇ ਕਿਸਾਨਾਂ ਦਾ ਸਵਾਲ ਹੋਵੇ ਮਾਨ ਸਾਹਿਬ ਦੀ ਸਰਕਾਰ ਟਾਈਮ ਟਾਈਮ ਦੇ ਉੱਤੇ ਉਹਨਾਂ ਦੇ ਆਰਥਿਕ ਵਸੀਲਿਆਂ ਨੂੰ ਅਪ ਕਰਨ ਦੇ ਲਈ ਉਹਨਾਂ ਨੂੰ ਆਰਥਿਕ ਲਾਭ ਦੇਣ ਦੇ ਲਈ ਉਹ ਲਗਾਤਾਰ ਕੋਈ ਨਾ ਕੋਈ ਫੈਸਲਾ ਕਰਦੇ ਰਹਿੰਦੀ ਹੈ ਸੋ ਅਦੇ 4-5 ਮਹੀਨੇ ਪਹਿਲਾਂ ਹੀ ਅਸੀਂ ਜਿਹੜੇ ਪੰਜਾਬ ਦੇ ਡੀਪੂ 홀ਡਰ ਨੇ ਡੀਪੂ 홀ਡਰਾਂ ਦੀ ਵੀ ਕਾਫੀ ਲੰਬੇ ਸਮੇਂ ਤੋਂ ਮੰਗ ਸੀਗੀ ਸੋ ਮੇਰੇ ਖਿਆਲ 7-8 ਸਾਲ ਤੋਂ ਬਾਅਦ ਉਹਨਾਂ ਦੀ ਜਿਹੜੀ ਉਹ ਮਾਰਜਨ ਵਣੀ ਉਹਨਾਂ ਨੂੰ ਮਿਲਦੀ ਆ 50 ਰੁਪਏ ਉਹ 50 ਰੁਪਏ ਤੋਂ ਵਧਾ ਕੇ ਪਰ ਕਵਾਂਟਲ 90 ਰੁਪਏ ਕੀਤੀ ਸੀਗੀ ਸੋ ਅੰਦਾਜ਼ਨ 34 ਕਰੋੜ ਰੁਪਏ ਤੋਂ ਉੱਪਰ ਜਿਹੜਾ ਲਾਭ ਉਹ ਡੀਪੂ 홀ਡਰਾਂ ਨੂੰ ਵੀ ਜਿਹੜਾ ਮਾਨ ਸਾਹਿਬ ਦੀ ਸਰਕਾਰ ਨੇ ਦਿੱਤਾ ਸੋ ਅੱਜ ਜਿਹੜੇ ਮੁੱਖ ਤੌਰ ਤੇ ਦੋ ਗੱਲਾਂ ਦੇ ਉੱਤੇ ਮੈਂ ਇੱਕ ਤਾਂ ਜਿਹੜਾ ਮਜ਼ਦੂਰਾ ਨੂੰ ਇਹਦਾ 1000 ਰੁਪਏ ਦਾ ਫਾਇਦਾ ਹੋਣਾ ਉਹਨਾਂ ਦੀ ਮੰਗ ਦੇ ਮੁਤਾਬਕ ਉਹਨਾਂ ਦੇ ਰੇਟ ਨੂੰ ਰਿਵਾਈਜ਼ ਕੀਤਾ ਗਿਆ ਤੇ ਨਾਲ ਦੀ ਨਾਲ ਜਿਹੜੀ ਪ੍ਰੋਕਿਊਰਮੈਂਟ ਦੀ ਪੰਜਾਬ ਦੇੰਦ ਸਥਿਤੀ ਆ ਉਹ ਤੁਹਾਡੇ ਨਾਲ ਸ਼ੇਅਰ ਕੀਤੀ ਆ ਤੇ ਇੱਕ ਅਪੀਲ ਮੈਂ ਪੰਜਾਬ ਦੇ ਕਿਸਾਨਾਂ ਨੂੰ ਜ਼ਰੂਰ ਕਰਨੀ ਚਾਹਨਾ ਕਿ ਕੱਲਾ ਕੱਲਾ ਦਾਣਾ ਤੁਹਾਡਾ ਮੰਡੀਆਂ ਚ ਚੱਕਾਂਗੇ ਬੜੀਆਂ ਔਖੀਆਂ ਹਾਲਤਾਂ 'ਚ ਫਸਲਾਂ ਪਾਲੀਆਂ ਜਾਂਦੀਆਂ ਅਸੀਂ ਉਸੇ ਹੀ ਫੀਲਡ ਚ ਆਏ ਆ ਜਿੱਥੇ ਪੰਜਾਬ ਦਾ ਕਿਸਾਨ ਤੇ ਮਜ਼ਦੂਰ ਆ ਕੇ ਇਹ ਬੜਾ ਕਠਨ ਤਪੱਸਿਆ ਕਰਕੇ ਆਨ ਪੈਦਾ ਕਰਦਾ ਔਰ ਜਦੋਂ ਮੰਡੀ ਜਾਂਦਾ ਤੇ ਸਾਡੀ ਡਿਊਟੀ ਆ ਔਰ ਮਾਲ ਸਾਹਿਬ ਦਾ ਆਦੇਸ਼ ਹੈ ਕਿ ਕਿਸੇ ਵੀ ਤਰ੍ਹਾਂ ਦੀ ਮੰਡੀ ਦੇ ਵਿੱਚ ਕਿਸਾਨ ਨੂੰ ਜਾਂ ਪ੍ਰੋਕਿਊਰਮੈਂਟ ਨਾਲ ਜੁੜੀਆਂ ਜਿੰਨੀਆਂ ਵੀ ਫੈਕਲਟੀਆਂ ਨੇ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ ਇਹਦੇ ਲਈ ਅਸੀਂ ਪਲ-ਪਲ ਜਿਹੜਾ ਸਾਡਾ ਸਾਰਾ ਮੈਕੈਨਿਜ਼ਮ ਹੈ ਉਹਨੂੰ ਉਹਨੂੰ ਜਿਹੜਾ ਵਰਕਿੰਗ ਚ ਲਿਆਉਣ ਦੇ ਲਈ ਸਾਡੇ ਫੀਸਰ ਸਵਾਨ ਮੇਰੇ ਨਾਲ ਸਾਡੇ ਸੈਕਟਰੀ ਰਾਹੁਲ ਤਵਾਰੀ ਜੀ ਔਰ ਵਿਰਿੰਦਰ ਸ਼ਰਮਾ ਜੀ ਜਿਹੜੇ ਸਾਡੇ ਡਾਇਰੈਕਟਰ ਨੇ तमाम ਜਿਹੜੇ ਸਾਡੇ ਸਮਸਤ ਅਧਿਕਾਰੀ ਸਬਾ ਨਾਲ ਸਾਡੇ ਹੈੱਡਕੁਆਟਰ ਦੇ ਸਾਡੇ ਜ਼ਿਲ੍ਹਿਆਂ ਦੇ ਉਹ ਪੂਰੀ ਤਨਦੇਹੀ ਦੇ ਨਾਲ ਜਿਹੜਾ ਆ ਇਸ ਸੀਜ਼ਨ ਨੂੰ ਬਿਹਤਰ ਬਣਾਉਣ ਦੇ ਲਈ ਦਿਨ ਰਾਤ ਕੰਮ ਕਰ ਰਹੇ ਆ ਸੋ ਇਹ ਅਪੀਲ ਮੋٹے ਤੌਰ ਤੇ ਮੈਂ ਤੁਹਾਡੇ ਮਾਹ ਦੀ ਹੁੰਦੇ ਰਹੀ ਸਾਂਝੀ ਕੀਤੀ ਹੈ ਸਟੋਰੇਜ ਵਾਸਤੇ